ਘਰ ਦੇ ਵਿੱਚ ਇਕੱਲੀ ਸੀ ਮਾਂ ਅਤੇ ਉਸਦੀ ਧੀ ਤੇ ਘਰ ਦੇ ਵਿੱਚ ਵੜ ਗਏ ਬੰਦੇ, ਜਿਸ ਤੋਂ ਬਾਅਦ ਹੰਗਾਮਾ ਹੋਇਆ ਤੇ ਧੀ ਜ਼ਖਮੀ ਹੋ ਗਈ। ਮਾਮਲਾ amritsar ਦੇ ਛੇਹਰਟਾ ਥਾਣੇ ਅਧੀਨ ਆਉਂਦੇ ਇਲਾਕੇ ਦਾ, ਜਿੱਥੇ ਦੀ ਰਹਿਣ ਵਾਲੀ ਲੜਕੀ ਦੇ ਮੁਤਾਬਿਕ ਉਸਦੇ ਘਰ ਦੇ ਵਿੱਚ ਪੰਦਰਾਂ ਦੇ ਕਰੀਬ ਐਕਸਾਈਜ਼ ਦੇ ਵਿਅਕਤੀਆਂ ਦੇ ਵੱਲੋਂ ਘਰ ਦੇ ਵਿੱਚ ਵੜ ਕੇ ਹਮਲਾ ਕੀਤਾ ਹੈ ਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਹੈ, ਜਿਸ ਸੰਬੰਧ ਦੇ ਵਿੱਚ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ। ਆਓ ਸੁਣਦੇ ਹਾਂ ਪੀੜਤ ਲੜਕੀ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ ਕਿ ਆਖਰ ਕਿਸ ਗੱਲ ਨੂੰ ਲੈ ਕੇ ਉਹਨਾਂ ਦੇ ਉੱਤੇ ਇਹ ਹਮਲਾ ਕੀਤਾ ਗਿਆ।
ਤਨੀਸ਼ਾ।
ਬੇਟਾ, ਕਿਸ ਜਗ੍ਹਾ ਤੇ ਰਹਿੰਦੇ ਜੇ ਤੇ ਐਕਸਾਈਜ਼ ਵਾਲੇ ਤੁਹਾਡੇ ਘਰ ਕਿਉਂ ਆਏ?
ਐਕਚੁਅਲੀ ਅੰਕਲ, ਸਾਨੂੰ ਵੀ ਨਹੀਂ ਪਤਾ। ਮੈਂ ਅੰਦਰ ਸੁੱਤੀ ਹੋਈ ਸੀਗੀ, ਇੱਕਦਮ 'ਤੇ ਨਾ ਜ਼ੋਰ ਜ਼ੋਰ ਦੀ ਬੂਹਾ ਖੜਕਾਏ। ਦੇਖੋ, ਹੁਣ ਕੋਈ ਅੰਦਰ ਸੁੱਤਾ ਹੋਵੇ, ਬੂਹਾ ਕੋਈ ਖੋਲ੍ਹ ਕੇ ਨਹੀਂ ਸੌਂਦਾ। ਆਪਣਾ ਆਪਣਾ ਕਵਰ ਹੋ ਕੇ ਸੁੱਤੇ ਹਾਂ, ਆ ਕੇ ਬੂਹਾ ਖੜਕਾਉਣ ਲੱਗ ਗਏ। ਸਿੱਧਾ ਕੋਈ ਪਰਮਿਸ਼ਨ ਨਹੀਂ ਲਿੱਤੀ, ਸਿੱਧਾ ਕਮਰੇ 'ਚ ਆਏ ਨੇ ਅਤੇ ਉਹਨਾਂ ਨੇ ਆਪਾਂ ਹਾਲੇ ਕਿਹਾ ਵੀ ਕੀ ਕੰਮ ਹੈ, ਕਿ ਹਰ ਕੋਈ ਬੰਦਾ ਪੁੱਛਦਾ ਹੈ ਨਾ, ਅਤੇ ਆਪਾਂ ਪੁੱਛਿਆ ਅਤੇ ਉਹ ਕਹਿੰਦੇ ਕਿ ਨਾ ਤੁਸੀਂ ਆਪਣੀ ਬਕਵਾਸ ਬੰਦ ਰੱਖੋ। ਇੱਦਾਂ ਕੌਣ ਬੋਲਦਾ ਪਹਿਲਾਂ ਤਾਂ?
ਕਿੰਨੇ ਜਾਣੇ ਘਰ, ਕਿੰਨੇ ਜਾਣੇ ਆਏ?
ਮਤਲਬ ਇਕੱਠੇ ਦਸ ਪੰਦਰਾਂ ਬੰਦੇ ਆਏ ਆ, ਦੋ ਪੁਲਿਸ ਵਾਲੇ ਸੀ ਅਤੇ ਮੈਂ ਹਾਲੇ ਅੰਕਲ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹ ਬੋਲਣ ਦਾ ਤਰੀਕਾ? ਕਹਿੰਦੇ ਕੋਈ ਨਹੀਂ, ਤੁਸੀਂ ਨਾ ਬੋਲੋ। ਇਹ ਕੀ ਮਤਲਬ ਹੋਇਆ? ਪੁਲਿਸ ਵਾਲੇ ਹੋ ਕੇ ਵੀ ਤੁਸੀਂ ਇੱਦਾਂ ਗਲਤ ਬੋਲ ਰਹੇ ਹੋ। ਅਤੇ ਮੈਂ ਕਿਹਾ ਤੁਸੀਂ ਤੁਹਾਨੂੰ ਬੋਲਣ ਦਾ ਤਰੀਕਾ ਨਹੀਂ ਹੈਗਾ। ਅਤੇ ਬਾਅਦ 'ਚ ਜਦੋਂ ਮਤਲਬ ਦੋ ਤਿੰਨ ਮਿੰਟ ਖੜ੍ਹੇ ਰਹੇ, ਆਪਾਂ ਕੁਛ ਨਹੀਂ ਕਿਹਾ, ਆਪਾਂ ਨਾਲ ਨਾਲ ਰਹੇ ਹਾਂ। ਅਤੇ ਬਟ ਮੈਂ ਇੰਨੀ ਗੱਲ ਕਹੀ ਕਿ ਤੁਸੀਂ ਜੇ ਚਲੋ ਤੁਸੀਂ ਆਉਣਾ ਵੀ ਹੈ, ਇੱਕ ਅੱਧਾ ਬੰਦਾ ਆ ਜਾਓ, ਬਾਕੀ ਜਾਓ ਬਾਹਰ। ਅਤੇ ਕਹਿੰਦੇ ਤੂੰ ਆਪਣੀ ਬਕਵਾਸ ਬੰਦ ਹੀ ਰੱਖ। ਅਤੇ ਫਿਰ ਬਾਅਦ 'ਚ ਜਦੋਂ ਜਾ ਰਹੇ ਆ, ਇਹਨਾਂ ਨੇ ਮੈਨੂੰ ਧੱਕਾ ਮਾਰਿਆ, ਕਿਉਂਕਿ ਇਹ ਇੱਦਾਂ ਕਹਿ ਰਹੇ ਸੀ ਵੀ ਤੁਹਾਨੂੰ ਇਹਨਾਂ ਨੂੰ ਇਹਨਾਂ ਨੂੰ ਫੜਨ ਇਹਨਾਂ ਨੂੰ ਮਾਰਨਾ। ਅਤੇ ਮੈਂ ਕਿਹਾ ਇਹ ਕੀ ਮਤਲਬ ਹੋਇਆ ਮਾਰਨਾ? ਅਤੇ ਇਹਨੇ ਮੈਨੂੰ ਧੱਕਾ ਮਾਰਿਆ। ਇੱਕ ਮੁੰਡਾ ਸੀ, ਮੈਨੂੰ ਚੰਗੀ ਤਰ੍ਹਾਂ ਨਾ ਉਹਦੀ ਫੇਸ ਨਹੀਂ ਯਾਦ ਹੈਗਾ, ਉਹਨੇ ਮੈਨੂੰ ਧੱਕਾ ਮਾਰਿਆ ਅਤੇ ਉਹਦੇ ਹੱਥ 'ਚ ਨਾ ਚਾਕੂ, ਦੋ ਤਿੰਨ ਚੀਜ਼ਾਂ ਸੀਗੀਆਂ, ਹਥਿਆਰ ਜਿਹੇ ਸੀ, ਇੱਕ ਚਾਕੂ ਸੀ, ਉਹਨੇ ਚਾਕੂ ਮੇਰੇ ਹੱਥ 'ਤੇ ਮਾਰਿਆ।
ਹੱਥ ਮਾਰਿਆ?
ਹਾਂਜੀ, ਧੱਕਾ ਮਾਰ ਕੇ।
ਤੇ ਕਾਹਦੀ ਗੱਲੋਂ ਆਏ ਸੀ, ਤੁਹਾਨੂੰ ਪਤਾ ਵਾ ਕੁਛ?
ਪਰ ਮੈਨੂੰ ਕੁਛ ਨਹੀਂ ਪਤਾ, ਮੈਂ ਸੁੱਤੀ ਹੋਈ ਸੀਗੀ ਘਰ।
ਘਰ ਕੌਣ ਕੌਣ ਸੀ?
ਮੈਂ ਅਤੇ ਮੇਰੇ ਮੰਮਾ ਹੀ ਸੀਗੇ।
ਮੰਮਾ ਸੀ।
ਹਾਂਜੀ।
ਤੇ ਕੁਛ ਬਰਾਮਦ ਹੋਇਆ ਤੁਹਾਡੇ ਘਰੋਂ?
ਮੈਂ ਕਹਿੰਦੀ ਕੁਛ ਵੀ ਨਹੀਂ, ਆਪਾਂ ਸੁੱਤੇ ਹੋਏ ਸੀ। ਆ ਕੇ ਪਹਿਲਾਂ ਪਹਿਲੀ ਗੱਲ ਤਾਂ ਕਿ ਇਹਨਾਂ ਨੂੰ ਆ ਕੇ ਪਰਮਿਸ਼ਨ ਲੈਣੀ ਚਾਹੀਦੀ ਹੈ ਜਦ ਲੇਡੀਜ਼ ਘਰੇ ਨੇ, ਜਾਂ ਤਾਂ ਇਹਨਾਂ ਨਾਲ ਕੋਈ ਲੇਡੀਜ਼ ਹੋਵੇ ਨਾ, ਗੱਲ ਅਲੱਗ ਹੈ। ਇਹਨਾਂ ਦਾ ਮਤਲਬ ਨਹੀਂ ਬਣਦਾ ਕਿ ਲੇਡੀਜ਼ ਨੂੰ ਹੱਥ ਚੁੱਕਣਾ। ਇਹ ਪੁਲਿਸ ਲੋਕ, ਇਹਨਾਂ ਨੂੰ ਇੰਨਾ ਤਾਂ ਨੌਲੇਜ ਹੋਏਗੀ ਕਿ ਬਿਲਕੁਲ ਨਹੀਂ ਬਸ।
ਉਸ ਤੋਂ ਬਾਅਦ ਤੁਹਾਡੀ ਸ਼ੋਪ ਤੇ ਗਏ?
ਐਕਚ ਮੈਂ ਕਹਿ ਰਹੀ ਮੈਂ ਘਰੇ ਸੀ, ਮੈਨੂੰ ਨਹੀਂ ਪਤਾ। ਬਟ ਇਹਨਾਂ ਨੇ ਜਦੋਂ ਮੇਰੇ ਹੱਥ 'ਤੇ ਲਾਈਕ ਚਾਕੂ ਮਾਰਿਆ ਨਾ, ਮੈਂ ਅਤੇ ਮੇਰੇ ਮੰਮਾ ਘਰੇ, ਉਹਨਾਂ ਨੇ ਮੇਰੇ ਹੱਥ 'ਤੇ ਮਤਲਬ ਕੋਟਨ ਵਗੈਰਾ ਸਾਫ਼ ਕਰਨ ਦੀ ਕੋਸ਼ਿਸ਼, ਬਟ ਬਲੱਡ ਜ਼ਿਆਦਾ ਹੋ ਰਿਹਾ ਸੀਗਾ ਅਤੇ ਬਾਹਰ ਜਾ ਕੇ ਕੀ ਹੋਇਆ ਸਾਨੂੰ ਨਹੀਂ ਮੈਨੂੰ ਪਤਾ।
ਇੱਕ ਲੇਡੀ ਵੀ, ਲੇਡੀ ਨੂੰ ਵੀ ਸੱਟ ਲੱਗੀ, ਉਹ ਕੌਣ ਹੈ ਜਿਨ੍ਹਾਂ ਦੀ ਬਾਂਹ ਤੇ ਸੱਟ ਲੱਗੀ?
ਉਹ ਮੇਰੇ ਤਾਈ ਨੇ।
ਤਾਈ ਨੇ ਤੁਹਾਡੇ?
ਹਾਂਜੀ।
ਅੱਛਾ, ਤੇ ਹੋਰ ਕਿਸੇ ਨੂੰ ਤਾਂ ਕੋਈ ਸੱਟ ਨਹੀਂ ਲੱਗੀ?
ਐਕਚੁਅਲੀ ਮੈਂ ਅਤੇ ਮੇਰੇ ਜਿਹੜੇ ਮੰਮਾ ਸੀ, ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਮੇਰੇ ਮੰਮਾ ਨਾਲ ਸੀ, ਮੇਰੇ ਮੰਮਾ ਦੇ ਇੱਧਰਲੀ ਲੱਕ ਵੱਜਿਆ ਇੱਧਰ ਨੂੰ।
ਭਾਈ ਕਰਦੇ।
ਅਤੇ ਉਹ ਉਹਨਾਂ ਨੇ ਉੱਠ ਕੇ ਕਹਿੰਦੇ, ਮਤਲਬ ਉਹ ਜਦੋਂ ਕਹਿਣ ਲੱਗੇ ਵੀ ਤੁਸੀਂ ਕੀ ਕਰ ਰਹੇ ਹੋ, ਕਿਉਂਕਿ ਕਿਸੇ ਲੇਡੀ 'ਤੇ ਹੱਥ ਚੁੱਕਣਾ ਸਹੀ ਨਹੀਂ ਹੈ, ਉਹ ਨਾਲ ਹੀ ਭੱਜ ਗਏ ਬਾਹਰ ਨੂੰ।
ਤੇ ਉਸ ਤੋਂ ਕਿੰਨੀ ਦੇਰ ਬਾਅਦ ਪੁਲਿਸ ਪਹੁੰਚ ਗਈ ਇੱਥੇ?
ਮਤਲਬ ਉਹ ਨਾਲ ਹੀ ਸੀ, ਬਟ
ਦੂਸਰੇ ਜ- ਜਿਹੜੇ ਐਸਐਚਓ ਆ, ਬਾਕੀ ਪੁਲਿਸ ਦੀ ਟੀਮ ਕਦੋਂ ਆਈ, ਪਤਾ ਤੁਹਾਨੂੰ?
ਮੈਨੂੰ ਉਸ ਬਾਰੇ ਨਹੀਂ ਨੌਲੇਜ, ਕਿਉਂਕਿ ਮੈਂ ਬਾਹਰ ਨਹੀਂ ਗਈ ਨਾ, ਮੈਨੂੰ ਇੰਨਾ ਕੁ ਪਤਾ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਛੇਹਰਟਾ ਦੇ ਐਸਐਚਓ ਵਿਨੋਦ ਸ਼ਰਮਾ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਇਸ ਅ, ਲੜਾਈ ਝਗੜੇ ਦੀ ਤੇ ਮੌਕੇ ਦੇ ਉੱਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ।
ਓਕੇ, ਹਾਂਜੀ ਸਰ, ਕਿਸ਼ੋਰੀ ਕੈਂਪ ਦੇ ਬਾਹਰ ਕੀ ਮਸਲਾ ਆਇਆ ਸਾਰਾ? ਕੁਛ ਜ਼ਖਮੀ ਵੀ ਹੋਇਆ, ਕੀ ਕਾਰਨ ਕੀ ਆ?
ਅਜੇ ਦੱਸਣ ਦੇ ਮੁਤਾਬਕ ਵੀ ਇੱਥੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਰੇਡ ਕੀਤੀ ਗਈ ਸੀ ਤੇ ਇਹਨਾਂ ਦਾ ਆਪਸ ਹੱਥੋਂ ਪਾਈ ਹੋਈ ਹੈ, ਜਿਸ 'ਚ ਇੱਕ ਲੇਡੀ ਇੰਜਰਡ ਹੋਈ ਹੈ। ਬਾਕੀ ਚੈੱਕ ਕਰ ਰਹੇ ਹਾਂ, ਡੀਵੀਆਰ ਵਗੈਰਾ ਚੈੱਕ ਕਰਕੇ ਫਿਰ ਦੱਸ।
ਕੁਛ ਬਰਾਮਦ ਵੀ ਹੋਇਆ ਸਰ ਇੱਥੋਂ?
ਨਹੀਂ, ਕੁਛ ਨਹੀਂ ਮਾਮਲਾ।
ਕੁਛ ਬਰਾ ਕਿੰਨੇ ਬੰਦੇ ਆਏ ਸੀ ਉਹ, ਕਿੰਨੀਆਂ ਗੱਡੀਆਂ ਤੇ ਆਏ?
ਸਰ, ਸਾਡੀ ਨੌਲੇਜ 'ਚ ਨਹੀਂ ਹੈ ਕਿੰਨੇ ਬੰਦੇ ਆਏ ਇੱਥੇ। ਮੌਜੂਦਾ ਸਾਨੂੰ ਸਿਰਫ ਮਦਈ ਮਿਲੇ ਆ ਜਿਨ੍ਹਾਂ ਦੇ ਸੱਟ ਲੱਗੀ।
ਸਰ, ਇੰਜਰਡ ਕਿੰਨੇ ਹੋਏ ਨੇ ਜੀ?
ਇੰਜਰਡ ਦੋ ਦੱਸੇ ਜਾ ਰਹੇ।
ਦੋ। ਤੇ ਸਰ, ਉਹਨਾਂ ਦੀਆਂ ਗੱਡੀਆਂ ਵੀ ਪੈਂਚਰ ਕੀਤੀਆਂ ਗਈਆਂ ਨੇ?
ਹਾਂ, ਚੈੱਕ ਕਰ ਰਹੇ ਜੀ।
ਦੋ ਗੱਡੀਆਂ ਹੀ ਸਰ ਉਹਨਾਂ ਦੀਆਂ?
ਹਾਂ, ਦੋ ਗੱਡੀ।
Thank you sir.
ਖੈਰ, ਹੁਣ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।